ਨੇ ਮੁੱਖ ਮੰਤਰੀ ਕੱਲੇ ਡਰਾਮੇ ਕਰੇ ਕਦੇ ਕੂਝੇ ਬੈਠ ਕੇ ਚਾਰ ਰੋਟੀਆਂ ਖਾ ਕੇ ਫੋਟੋ ਖਿਚਾਏ ਕਦੇ ਕਹਿੰਦੇ ਮੇਰੀ ਤਾਂ ਸਿਹਤ ਵਿਗੜ ਗਈ ਹਾਂ ਤਾਂ ਮੈਂ ਤਾਂ ਬਾਹਰੀ ਨੇ ਨਿਕਲਣਾ ਤੇ ਫਿਰ ਪੰਜਾਬ ਦੇ ਲੋਕੀ ਕਿੱਥੇ ਜਾਣ ਅੱਜ ਲੋਕੀ ਜਨਤਾ ਦਾ ਸਭ ਕੁਝ ਡੋਲ ਗਿਆ ਆਪਨੇ ਬਲਬੂਤੇ ਛੇ ਆਪ ਹੀ ਆਪਣੇ ਬਨ ਪੱਕੇ ਕਰਕੇ ਆਪ ਦੇ ਪਿੰਡਾਂ ਨੂੰ ਆਪ ਦੇ ਇਲਾਕੇ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ ਤੇ ਮੈਨੂੰ ਦੁੱਖ ਬਹੁਤ ਹੁੰਦਾ ਜਦ ਸੁਬਹੀ ਸੀ ਤਾਂ ਸ਼ਾਮ ਨੂੰ ਮੈਂ ਗੱਲਾਂ ਪੁੱਛਦੀਆਂ ਕਿ ਕਿਹੜੇ ਹਾਲਾਤ ਚ ਲੋਕੀ ਨੇ ਤੇ ਮੈਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀਆਂ ਕਿ ਪਾਲ ਸਾਹਿਬ ਤੋਂ ਤੁਸੀਂ ਆ ਸਿੱਖਿਆ ਦਿੱਤੀ ਕਿ ਪਵੇਂ ਤੁਹਾਡੇ ਕੋਲ ਤਾਕਤ ਵੱਧ ਹੋਏ ਜਾਂ ਘੱਟ ਹੋਏ ਜਿੰਨੇ ਜੋਗੇ ਹੋ ਆਪਣੇ ਲੋਕਾਂ ਦੇ ਮਗਰ ਕਿਉਂ ਜਾਉਨਾ ਦੀ ਸੇਵਾ ਚ ਇਹ ਆ ਸੁਖਵੀਰ ਜੀ ਦੀ ਉਸ ਪਾਲ ਸਾਹਿਬ ਦੀ ਸੋਚ ਨੂੰ ਹੀ ਅੱਗੇ ਲੈ ਕੇ ਜਿੰਨੇ ਜੋਗੇ ਆਪਣੀ ਸਰਕਾਰ ਨਹੀਂ ਹੈਗੀ ਆਪਣੇ ਕੋਲ ਕੋਈ ਸਰਕਾਰੀ ਫੰਡ ਨਹੀਂ ਹੈਗਾ ਜਿਨ੍ਹਾਂ ਦੇ ਕੋਲ ਫੰਡ ਹੈ ਉਹ ਫੰਡ ਨੂੰ ਦਬਾ ਕੇ ਬੈਠੇ ਹੋਏ ਨੇ ਇੱਕ ਸਟੇਟ ਡਿਜ਼ਾਸਟਰ ਰਲੀਫ ਫੰਡ ਹੁੰਦਾ ਹੈ ਹਜ਼ਾਰਾਂ ਕਰੋੜ ਦਾ ਉਹਦੇ ਵਿੱਚ ਕੁਝ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ ਜਿਹੜੇ ਲੋਕਾਂ ਦਾ ਇਹਨਾਂ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਇੱਕ ਕਿਰਨ ਤਾਂ ਮਿਲ ਜੋਗੇ ਕਿ ਹਾਂ ਭਈ ਸਾਡੀ ਬਾ ਕੋਈ ਫੜੂਗਾ ਅਫਸੋਸ ਕਿ ਨਾ ਸੁਬੇ ਦੀ ਸਰਕਾਰ ਕੁਝ ਮੁਆਵਜ਼ਾ ਐਲਾਨ ਕਰ ਰਹੀ ਹੈ ਤਾਂ ਕੱਲ ਦਿੱਲੀ ਦਾ ਜਿਹੜਾ ਮੰਤਰੀ ਆਇਆ ਇੱਥੇ ਆ ਖੇਤੀਬਾੜੀ ਮੰਤਰੀ ਗੋਡੇ-ਗੋਡੇ ਪਾਣੀ ਚ ਖੜ ਕੇ ਫਸਲ ਨੂੰ ਦੇਖ ਕੇ ਉਹ ਵੀ ਤੁਰ ਗਿਆ ਉਹਨਾਂ ਨੇ ਵੀ ਕੁਝ ਐਲਾਨ ਨਹੀਂ ਕੀਤਾ ਪੰਜਾਬ ਦੀ ਸਥਿਤੀ ਨੂੰ ਕਿਵੇਂ ਦੇ ਦੋ ਲਗਾਤਾਰ ਪ੍ਰਧਾਨ ਜੀ ਤੇ ਦੌਰਾ ਵੀ ਕਰ ਰਹੇ ਨੇ ਉਹਨਾਂ ਦਾ ਹਾਲ ਵੀ ਜਾਣਦੇ ਤੁਹਾਡੀ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਕਿਸ ਤਰ੍ਹਾਂ ਹੀ ਦੇਖ ਰਹੇ ਹੋ ਪੋਜੀਸ਼ਨਲ ਪੰਜਾਬ ਦੇ ਹਾਲਾਤ ਵਾਕਈ ਤਾਰਸੀਓ ਭਗੇ ਇਹ ਇੱਕ ਸੂਬੇ 'ਚ ਇੰਨੀ ਵੱਡੀ ਤਰਾਸਤੀ ਹੋਈ ਹੈ ਇਹਨਾਂ ਵੱਡਾ ਨੁਕਸਾਨ ਹੋਇਆ ਹੈ ਤੇ ਸੂਬੇ ਦੀ ਸਰਕਾਰ ਸੂਬੇ ਦਾ ਮੁੱਖ ਮੰਤਰੀ ਸੂਬੇ 'ਚ 92 93 96 ਇਹਨਾਂ ਦੇ ਐਮ ਐਲ ਏ ਹੋਣ ਤਾਂ ਇੱਕ ਵਾਫੜਨ ਵਾਲਾ ਨਾ ਪ੍ਰਸ਼ਾਸਨ ਨਾ ਮੁੱਖ ਮੰਤਰੀ ਤੇ ਨਾ ਕੋਈ ਐਮ ਐਲ ਏ ਬਲਕੇ ਇੱਥੇ ਤਾਂ ਦੋ ਦੋ ਤਿੰਨ ਤਿੰਨ ਸਰਕਾਰਾਂ ਚੱਲਦੀਆਂ ਨੇ ਮੁੱਖ ਮੰਤਰੀ ਦੇ ਉੱਤੇ ਸੁਪਰ ਸੀਐਮ ਕੇਜਰੀਵਾਲ ਸਿਸੋਡੀਆਂ ਇਹ ਸਾਰੇ ਵੀ ਬੈਠੇ ਹੋਏ ਨੇ ਲੇਕਿਨ ਹੈਰਾਨੀ ਦੀ ਗੱਲ ਹੈ ਕਿ 20-25 ਦਿਨਾਂ ਤੋਂ ਲੋਕਾਂ ਦੀ ਸਾਰਾ ਕੁਝ ਬਹਿ ਗਿਆ ਪਾਣੀ 'ਚ ਜਾਨ ਮਾਲ ਦਾ ਨੁਕਸਾਨ ਘਰ ਮਕਾਨ ਦਾ ਪਸ਼ੂ ਡੰਗਰ ਦਾ ਫਸਲ ਦਾ ਹਰੇਕ ਚੀਜ਼ ਦਾ ਨੁਕਸਾਨ ਹੋਇਆ ਲੇਕਿਨ ਕੇਜਰੀਵਾਲ ਤੇ ਸਸੋਦੀਆ ਨੇ 25 ਦਿਨਾਂ ਬਾਅਦ ਕੱਲ ਜਾ ਕੇ ਆਪਣੀ ਸ਼ਕਲ ਪੰਜਾਬ 'ਚ ਦਿਖਾਈ ਉਹ ਵੀ ਇਸ ਕਰਕੇ ਕਿਉਂਕਿ ਜਿਹੜੇ ਵੱਡੇ ਵੱਡੇ ਸ਼ਰਾਬ ਦੇ ਘਟਾਲੇ ਕੀਤੇ ਸੀ ਕੱਲ ਉਹਦੀ ਤਰੀਕ ਲੱਗੀ ਸੀ ਉਸ ਤਰੀਕ ਦੀ ਪੇਸ਼ੀ ਤੋਂ ਬਚਣ ਵਾਸਤੇ ਲਿਖ ਕੇ ਅਦਾਲਤ 'ਚ ਦਿੱਤਾ ਕਿ ਸਾਨੂੰ ਪੰਜਾਬ 'ਚ ਹੜ੍ਹਾਂ ਦਾ ਬਹੁਤ ਵੱਡੀ ਸਾਡੀ ਜ਼ਿੰਮੇਵਾਰੀ ਹੈ ਤੇ ਸਾਨੂੰ ਪੰਜਾਬ ਜਾਣਾ ਹੈ ਤੇ ਇਥੇ ਆਪਦੀ ਸ਼ਕਲ ਦਿਖਾ ਕੇ ਉਥੇ ਕਪਲਿਆਂ ਤੋਂ ਬਚਣ ਵਾਸਤੇ ਅਦਾਲਤ ਤੋਂ ਬਚਣ ਵਾਸਤੇ ਇਹ ਪੰਜਾਬ ਦੇ ਚਦ ਹਾਲਾਤ ਪੈਦਾ ਹੋ ਗਏ ਨੇ ਕਿ ਮੁੱਖ ਮੰਤਰੀ ਕੱਲੇ ਡਰਾਮੇ ਕਰੇ ਕਦੇ ਕੂਜੇ ਬੈਠ ਕੇ ਚਾਰ ਰੋਟੀਆਂ ਖਾ ਕੇ ਫੋਟੋ ਖਿਚਾਏ ਕਦੇ ਕਹਿੰਦੇ ਮੇਰੀ ਤਾਂ ਸਿਹਤ ਵਿਗੜ ਗਈ ਹਾਂ ਤਾਂ ਮੈਂ ਤਾਂ ਬਾਹਰੀ ਨੇ ਨਿਕਲਣਾ ਤੇ ਫਿਰ ਪੰਜਾਬ ਦੇ ਲੋਕ ਕਿੱਥੇ ਜਾਣਗੇ ਅੱਜ ਲੋਕੀ ਜਨਤਾ ਸਭ ਕੁਝ ਰੋਲ ਗਿਆ ਆਪ ਨੇ ਬਲਬੂਤੇ ਛੇ ਆਪ ਹੀ ਆਪਣੇ ਬਨ ਪੱਕੇ ਕਰਕੇ ਆਪ ਦੇ ਪਿੰਡਾਂ ਨੂੰ ਆਪ ਦੇ ਇਲਾਕੇ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ ਤੇ ਮੈਨੂੰ ਦੁੱਖ ਬਹੁਤ ਹੁੰਦਾ ਜਦ ਸੁਬਹੀ ਸੀ ਤੋਂ ਸ਼ਾਮ ਨੂੰ ਮੈਂ ਗੱਲਾਂ ਪੁੱਛਦੀਆਂ ਕਿ ਕਿਹੜੇ ਹਾਲਾਤ ਚ ਲੋਕੀ ਨੇ ਤੇ ਮੈਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀਆਂ ਕਿ ਬਾਦ ਸਾਹਿਬ ਤੋਂ ਤੁਸੀਂ ਆ ਸਿੱਖਿਆ ਦਿੱਤੀ ਕਿ ਭਾਵੇਂ ਤੁਹਾਡੇ ਕੋਲ ਤਾਕਤ ਵੱਧ ਹੋਏ ਜਾਂ ਘੱਟ ਹੋਏ ਜਿੰਨੇ ਜੋਗੇ ਹੋ ਆਪਣੇ ਲੋਕਾਂ ਦੇ ਮਗਰ ਕਿਉਂ ਜ ਜਾਉਣਾ ਦੀ ਸੇਵਾ ਚ ਇਹ ਆសុਬਿਰ ਜਿਹੀ ਉਸਪਾਲ ਸਾਹਿਬ ਦੀ ਸੋਚ ਨੂੰ ਹੀ ਅੱਗੇ ਲੈ ਕੇ ਜਿੰਨੇ ਜੋ ਵੀ ਆਪਣੀ ਸਰਕਾਰ ਨਹੀਂ ਹੈਗੀ ਆਪਣੇ ਕੋਲ ਕੋਈ ਸਰਕਾਰੀ ਫੰਡ ਨਹੀਂ ਹੈਗਾ ਜਿਨ੍ਹਾਂ ਦੇ ਕੋਲ ਫੰਡ ਹੈ ਉਹ ਫੰਡ ਨੂੰ ਦਬਾ ਕੇ ਬੈਠੇ ਹੋਏ ਨੇ ਇੱਕ ਸਟੇਟ ਡਿਜ਼ਾਸਟਰ ਰਲੀਫ ਫੰਡ ਹੁੰਦਾ ਹੈ ਹਜ਼ਾਰਾਂ ਕਰੋੜ ਦਾ ਉਹਦੇ ਵਿੱਚ ਕੁਝ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ ਜਿਹੜੇ ਲੋਕਾਂ ਦਾ ਇਹਨਾਂ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਇੱਕ ਕਿਰਨ ਤਾਂ ਮਿਲ ਜਾਊਗੀ ਕਿ ਹਾਂ ਭਈ ਸਾਡੀ ਬਾ ਕੋਈ ਫੜੂਗਾ ਅਫਸੋਸ ਕਿ ਨਾ ਸਵੇ ਦੀ ਸਰਕਾਰ ਕੁਝ ਮੁਆਵਜ਼ਾ ਐਲਾਨ ਕਰ ਰਹੀ ਹੈ ਤਾਂ ਕੱਲ ਦਿੱਲੀ ਦਾ ਜਿਹੜਾ ਮੰਤਰੀ ਆਇਆ ਇੱਥੇ ਆ ਖੇਤੀਬਾੜੀ ਮੰਤਰੀ ਗੋਡੇ-ਗੋਡੇ ਪਾਣੀ ਚ ਖੜ ਕੇ ਫਸਲ ਨੂੰ ਦੇਖ ਕੇ ਉਹ ਵੀ ਤੁਰ ਗਿਆ ਉਹਨਾਂ ਨੇ ਵੀ ਕੁਝ ਐਲਾਨ ਨਹੀਂ ਕੀਤਾ ਗਵਰਨਰ ਸਾਹਿਬ ਸਿਰ ਰਹੇ ਨੇ ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਫੋਨ ਕਰਕੇ ਕੁਝ ਨਹੀਂ ਕਿਹਾ ਵੀ ਪੰਜਾਬ ਦੇ ਲੋਕਾਂ ਜਿਨ੍ਹਾਂ ਦਾ ਸਭ ਕੁਝ ਰੁਲ ਗਿਆ ਇਹਨਾਂ ਨੂੰ ਕੋਈ ਜੀਵਨ ਦਾ ਕੋਈ ਤਣਕਾ ਤਾਂ ਫੜਾਓ ਸੁਣਾ ਰਿਹਾ ਕਿ ਹਾਂ ਭਈ ਕੇਂਦਰ ਤੁਹਾਡੀ ਬਾਹ ਫੜੂਗੀ ਸੂਬਾ ਤੁਹਾਡਾ ਬਾਹ ਫੜੂਗਾ ਤੁਹਾਨੂੰ ਇਹਨਾਂ ਮੁਆਵਜ਼ਾ ਮਿਲੂਗਾ ਤੁਹਾਡਾ ਘਰ ਵਸਾਵਾਂਗੇ ਤੁਹਾਡੇ ਖੇਤਾਂ ਦਾ ਨੁਕਸਾਨ ਅਸੀਂ ਝੱਲਾਂਗੇ ਦੇਖਣੇ ਤਾਂ ਮੂਹਰੇ ਤਾਲੇ ਨਹੀਂ ਬੈਠੇ ਨਾ ਸਭ ਤੋਂ ਬਹੁਤ ਜ਼ਿਆਦਾ ਹੁੰਦਾ ਮੁੱਖ ਮੰਤਰੀ ਸਾਹਿਬ ਕੈਦੀ ਮੈਜਿਸਟ੍ਰੇਟ ਲਾਦੇ ਹਰੇਕ ਇਥੇ ਵੀ ਪ੍ਰੋਬਲਮ ਆਈ ਆ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ ਸਾਰੇ ਅਫਸਰ ਮદાનਚਾਰਤ ਕੀਏ ਉਹਦੇ ਨੂੰ ਹਾਂ ਤੇ ਉਹ ਜਦ ਮੁੱਖ ਮੰਤਰੀ ਆਪ ਮੈਦਾਨਚੇ ਨਹੀਂ ਉਤਰਿਆ ਹੈ ਤੁਸੀਂ ਸੋਚਦੇ ਹੋ ਕਿ ਮੁਲਾਜ਼ਮ ਉਤਰ ਜਾਣਗੇ ਜੇ ਕੰਮ ਕਰਨਾ ਹੁੰਦਾ ਨਾ ਕੰਮ ਉੱਪਰੋਂ ਸ਼ੁਰੂ ਆਉਂਦਾ ਹੈ ਬਾਦਲ ਸਾਹਿਬ ਆਪ ਕੰਮ ਕਰਦੇ ਸੀ ਫਰਵਰੀ ਦੇ ਮਹੀਨੇ ਚ ਅਫਸਰਾਂ ਨੂੰ ਬੁਲਾ ਕੇ ਪੁੱਛਦੇ ਸੀ ਦੱਸ ਤੇਰੇ ਇਲਾਕੇ ਚ ਕੀ ਕਰਨ ਦੀ ਲੋੜ ਹੈ ਇਹ ਮੁੱਖ ਮੰਤਰੀ ਨੇ ਆਪ ਦੱਸੇ ਤਾਂ ਸਹੀ ਕਿ ਪਿਛਲੇ ਨੇ ਮੀਟਿੰਗ ਕਦੋਂ ਲਿੱਤੀ ਹੈ ਪੰਜ ਤਾਂ ਮੰਤਰੀ ਬਦਲਤੇ ਤਿੰਨ ਸਾਲਾਂ ਚ ਇਰੀਗੇਸ਼ਨ ਡਿਪਾਰਟਮੈਂਟ ਦੇ ਜਿਹੜਾ ਮੰਤਰੀ ਆਇਆ 2 ਮਹੀਨੇ ਚ ਉਹਨੇ ਕੰਮ ਸਮਝਿਆ ਤਾਂ 4 ਮਹੀਨੇ ਚ ਉਹਨੂੰ ਰਵਾਨਾ ਕਰਤਾ ਤਾਂ ਹੀ ਤਾਂ ਹਾਲਾਤ ਇਹ ਹੋਏ ਨੇ ਨਾ ਡਰੇਨਾ ਸਾਫ ਹੋਈਆਂ ਨੇ ਨਾ ਨਹਿਰਾਂ ਦੀ ਸਫਾਈ ਹੋਈ ਹੈ ਨਾ ਬੰਨ ਪੱਕੇ ਕੀਤੇ ਗਏ ਨੇ ਤੇ ਪੈਸਾ ਉਹ ਕਿੱਥੇ ਖੁਰਦਮੁਰ ਸਾਰਾ ਹੋ ਗਿਆ ਕੇਜਰੀਵਾਲ ਦੇ ਹਿਸਾਬ ਦੇਣਗੇ ਸੋ ਪਰ ਇਹਨਾਂ ਬਾਰੇ ਪੰਜਾਬ ਦੇ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਲੋਕੀ ਸਭ ਜਾਣਦੇ ਨੇ ਹੁਣ ਤਾਂ ਸਮਾਂ ਆ ਗਿਆ ਇਹ ਜੇ ਲੋਕਾਂ ਦੇ ਵਿੱਚ ਜਾਣਗੇ ਨਾ ਲੋਕੀਆਂ ਦਾ ਤਾਂ ਹਿਸਾਬ ਲੈਣਗੇ ਤੇ ਲੈਣਾ ਵੀ ਚਾਹੀਦਾ ਕਿ ਭਈਆ 에어ਪੋਰਟ ਤੇ ਵੀ ਮੀਟਿੰਗ ਹੋਈ ਹੈ ਕਿ 에어ਪੋਰਟ ਦੇ ਕਿਨ ਡ ਫਲੈਟਾਂ ਮਿੱਟਾਈਆਂ ਜਾ ਰਹੀਆਂ ਨੇ ਜਦਾਂ ਦਾ ਕੁਝ ਠੀਕ ਨਹੀਂ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕਰਤੀ ਫਲੈਟਾਂ ਵਧਾਈਆਂ ਪਹਿਲਾਂ ਤੁਸੀਂ 에어ਪੋਰਟ ਹੀ ਬਣਾਇਆ ਫਿਰ ਉਹਨਾਂ ਨੇ ਫਲੈਟਾਂ ਘਟਾਈਆਂ ਜਾ ਰਹੀਆਂ ਬਹੁਤ ਦੁੱਖ ਹੁੰਦਾ ਹੈ ਕਿ ਬਠਿੰਡਾ ਸ਼ਹਿਰ ਵਾਸਤੇ ਅਸੀਂ ਕਿੰਨਾ ਕੁਝ ਸੋਚਿਆ ਸੀ ਤੇ ਜਿੱਥੇ ਇੱਥੇ ਸੈਂਟਰਲ ਯੂਨੀਵਰਸਿਟੀ ਬਾਬਾ ਸਾਹਿਬ ਲੈ ਕੇ ਆਏ ਐਮਸ ਵਰਗਾ ਵਟਾ ਹਸਪਤਾਲ ਲੈ ਕੇ ਆਏ ਵੱਡੀਆਂ ਵੱਡੀਆਂ ਸ਼ਤਾਬਦੀ ਵਾਲੀ ਟ੍ਰੇਨਾਂ ਸ਼ੁਰੂ ਕਰਕੇ ਤੇ ਫਿਰ ਬਠਿੰਡੇ 'ਚ ਜਿਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਹਵਾਈ ਅੱਡਾ ਵੀ ਬਣਾਇਆ ਤੇ ਹਵਾਈ ਅੱਡਾ ਜਦ ਬਣਾਇਆ ਬਾਦ ਸਾਹਿਬ ਨੇ ਕਸੂਬੀਰ ਜੀ ਦਾ ਸਪਨਾ ਸੀ ਕਿ ਇੱਥੇ ਦਿੱਲੀ 'ਚ ਜਹਾਜ਼ਾਂ ਨੂੰ ਖੜਾ ਕਰਨ ਵਾਸਤੇ ਕਰਾਇਆ ਬਹੁਤ ਲੱਗਦਾ ਇੱਕ ਰਾਤ ਖੜਾ ਕਰਨ ਵਾਸਤੇ ਰਿਪੇਅਰ ਤੇ ਮੇਨਟੇਨੈਂਸ ਹੈ ਜਾਸ ਦਿੱਲੀ ਦੀ ਜਗ੍ਹਾ ਬਠਿੰਡਾ ਉਥੇ ਵੀ 25 ਮਿੰਟ ਦੀ ਫਲਾਈਟ ਹੁੰਦੀ ਹੈ ਇੱਥੇ ਆ ਕੇ ਰੁਕਿਆ ਕਰਨਗੇ ਤੇ ਬਹੁਤ ਵੱਡਾ ਇੱਕ ਹੱਬ ਬਣੂਗਾ ਚੰਡੀਗੜ੍ਹ ਦੀਆਂ ਫਲਾਈਟਾਂ ਵੀ ਇੱਥੇ ਪਾਕ ਹੋਣ ਦਿੱਲੀ ਦੀਆਂ ਫਲਾਈਟਾਂ ਵੀ ਇੱਥੇ ਪਾਕ ਹੋਣ ਕਿਉਂਕਿ ਉਥੇ ਥਾਂ ਅੱਜ ਮਨੋ ਜਾ ਕੇ ਦੇਖ ਕੇ ਨਾ ਦੁੱਖ ਹੋਇਆ ਕਿ ਉਹ ਸੁਪਨਾ ਤੇ ਵੱਲ ਤਾਂ ਕੀ ਚਲਣਾ ਸੀ ਨਾ ਸੜਕ ਪੱਕੀ ਕੀਤੀ ਨਾ ਬਿਜਲੀ ਤੇ ਜਿਹੜਾ ਉਹਨਾਂ ਨੇ ਡਬਲ ਲਾਈਨ ਬਣੀ ਸੀ ਨਾ ਉਹ ਦਿੱਤਾ ਤੇ ਫਲਾਈਟਾਂ ਜਿਹੜੇ ਹਫ਼ਤੇ 'ਚ 7 ਦਿਨਾਂ ਵਿੱਚ ਚਲਾ ਕੇ ਗਈ ਸੀ ਉਹ ਪਹਿਲੇ ਕੱਟ ਕੇ 5 ਦਿਨ ਕਰਤੀ ਤਾਂ ਹੁਣ ਕੱਟ ਕੇ ਉਹ ਇਕੱਲੇ 3 ਦਿਨ ਹੋ ਗਈ ਹੈ ਸੋ ਕੀ 에ਰਪੋਰਟ ਰਹਿ ਗਿਆ ਲੇਕਿਨ ਇਹ ਸੁੱਤੀ ਹੋਈ ਸਰਕਾਰ ਨੂੰ ਕੋਈ ਪਰਵਾਹ ਨਹੀਂ ਕੋਈ ਗੱਲ ਨਹੀਂ ਆਪਣੀ ਸਰਕਾਰ ਜਦ ਲੋਕੀ ਬਣਾਣਗੇ ਜੇ ਪਹਿਲੇ ਸ਼ੁਰੂ ਕੀਤਾ ਤਾਂ ਤਾਂ ਗਾਂ ਵੀ ਦੁਬਾਰਾ ਸ਼ੁਰੂ ਕਰਨ ਵਾਸਤੇ ਪੂਰੇ ਖਜਲਖਵਾਰੀ ਕਰਾਂਗੇ ਲੜਾਈ ਲੜਾਂਗੇ